ਆਪਦਾ ਕੱਲਾ ਲੈ ਕੇ ਕਬੂਤਰ ਤੋਂ ਆ ਜਾਂਦੇ, ਤੂੰ ਕੀ ਕਰ ਲੈਂਦਾ?
ਨਹੀਂ, ਨਹੀਂ, ਨਹੀਂ।
ਕਬੂਤਰ ਫੜਾ ਸਾਡਾ ਸਾਹਮਣੇ।
ਦੋਸਤੋ, ਜਿਹੜੀਆਂ ਤੁਸੀਂ ਆਹ video ਦੇਖ ਰਹੇ ਹੋ, ਇਹ video ਮੇਰੇ ਨਾਨਕੇ ਪਿੰਡ, ਪਿੰਡ ਭੀਟੀ ਵਾਲਾ, ਉੱਥੋਂ ਦੀਆਂ ਨੇ। ਪਿੰਡ ਭੀਟੀ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਬਲਾਕ ਲੰਬੀ। ਇੱਥੇ ਕੱਲ੍ਹ ਬਹੁਤ ਵਧੀਆ kabutarbazi ਦੇ ਮੈਚ ਕਰਾਏ ਗਏ ਸੀ ਤੇ ਜਿਹਦਾ ਪਹਿਲਾ ਇਨਾਮ 2,74,000 ਸੀਗਾ। ਬਾਕੀ ਤੁਸੀਂ video ਵੇਖੋਗੇ, ਤੁਹਾਨੂੰ ਪਤਾ ਲੱਗ ਜੂਗਾ। ਇਹ video ਕਾਸ਼ਦੀਪ ਸਿੰਘ ਬਰਾੜ, ਮੇਰੇ ਮਾਮੇ ਦੇ ਮੁੰਡੇ ਨੇ ਬਣਾਈ ਹੈ, ਕਿਉਂਕਿ ਕੱਲ੍ਹ ਮੈਂ ਪਿੰਡ ਹੈ ਨਹੀਂ ਸੀਗਾ। ਬਾਕੀ ਤੁਸੀਂ video ਵੇਖੋ, ਇਹ punjab ਦੀਆਂ ਖੇਡਾਂ ਨੇ। ਤੇ ਮੈਂ ਪਹਿਲਾਂ ਵੀ ਗੱਲ ਕਰੀ ਸੀ, ਜਿਵੇਂ ਜਿਵੇਂ ਬੰਦਾ ਜਿਹੜੀ ਖੇਡ 'ਚ ਜਾਂ ਕਿਸੇ ਵੀ ਕੰਮ ਵੱਲ ਧਿਆਨ ਦਿੰਦਾ ਤਾਂ ਉਹਨੂੰ ਉਹ ਚੀਜ਼ਾਂ ਦੇਖਣ ਨੂੰ ਮਿਲਦੀਆਂ। ਆਪਣੇ ਲੋਕਾਂ ਨੂੰ ਜ਼ਿਆਦਾਤਰ ਪਤਾ ਹੁੰਦਾ ਕ੍ਰਿਕਟ ਦੇ ਟੂਰਨਾਮੈਂਟਾਂ ਦਾ, ਕਿਉਂਕਿ ਜ਼ਿਆਦਾ ਲੋਕ ਖੇਡਦੇ ਆ, ਜਾਂ ਕਬੱਡੀ ਦੇ। ਤੇ ਪਰ ਐਂ ਆ ਵੀ ਹੁਣ ਜਿਹੜਾ ਬੰਦਾ kabutarbazi ਦੇ ਮੈਚ ਲਾਉਂਦਾ ਬਾਹਰ, ਕਬੂਤਰ ਆਪਦੇ ਉਡਾਉਂਦਾ, ਉਹਨਾਂ ਨੂੰ ਪਤਾ ਹੁੰਦਾ ਕਿੱਥੇ ਕਿੱਥੇ tournament ਹੋ ਰਹੇ ਆ। ਤੇ ਗਾਂਹ ਵੀ ਬਹੁਤ ਵੱਡੇ ਵੱਡੇ tournament ਹੋਣਗੇ। ਤੇ ਕੱਲ੍ਹ ਭੀਟੀ ਵਾਲੇ ਤੁਹਾਡੇ ਸਾਹਮਣੇ video ਤੁਸੀਂ ਵੇਖ ਲਿਓ, ਬਹੁਤ ਜ਼ਿਆਦਾ ਇਕੱਠ ਸੀਗਾ ਤੇ ਬਹੁਤ ਦੂਰੋਂ ਦੂਰੋਂ ਲੋਕ ਆਏ ਸੀ ਆਪਦੇ ਕਬੂਤਰ ਲੈ ਕੇ। ਤੇ ਜਿਨ੍ਹਾਂ ਵਿੱਚੋਂ ਜਿਹੜੀ ਬਾਜੀ ਜਿੱਤੀ ਹੈ, ਉਹ ਤੁਸੀਂ video ਵੇਖੋ, ਤੁਹਾਨੂੰ ਪਤਾ ਲੱਗ ਜੂਗਾ। ਵੱਧਦੇ ਹਾਂ ਆਪਾਂ ਹੁਣ ਅੱਜ ਦੀ video ਵੱਲ।
ਕੋਈ ਨਹੀਂ ਬਾਈ, ਜਿਹਦੇ ਹੈਗੇ ਆ। ਗਏ ਆ, ਪੈਸੇ ਕਰਾਉਣ ਗਏ ਆ। ਕਿੱਥੋਂ ਫੜੇ? ਗੁਰਦਾਸ ਵਾਲੇ ਟਾਵਰ ਤੋਂ ਲਾਹ ਕੇ, ਗੁਰਦਾਸ ਵਾਲੇ ਟਾਵਰ ਤੋਂ ਲਾਹ ਕੇ ਲਿਆਂਦੇ। ਮੇਰਾ ਆਪਦਾ ਕਬੂਤਰ, ਮੇਰਾ ਆਪਦਾ ਵਿੱਚ ਹੈ ਜੀ। ਐ ਮੈਂ ਫੜ ਕੇ ਦੂਜੇ ਭੱਜ ਮੈਂ ਇੱਥੋਂ ਨਿਸ਼ਾਨੀ। ਆਪਾਂ ਦੂਜੇ ਨੂੰ ਵੀ ਨਹੀਂ ਦਿੰਦੇ, ਜੇ ਮੇਰੀ ਨਿਸ਼ਾਨੀ ਹੋਵੇ ਆਪਦਾ ਲਾਉਣ ਗਏ ਸੀ।
ਉਹ ਇਸ ਦਾ ਆਪਦਾ ਕਬੂਤਰ ਲਾਉਣ ਗਏ ਸੀ, ਸਾਨੂੰ ਬੰਨ੍ਹ ਕੇ ਬਹਾਲਿਆ ਯਾਰ।
ਉਹ ਨਹੀਂ ਯਾਰ ਬਾਈ।
ਅਸੀਂ ਆਪਦਾ ਕੱਲਾ ਲੈ ਕੇ ਕਬੂਤਰ ਤੋਂ ਆ ਜਾਂਦੇ, ਤੂੰ ਕੀ ਕਰ ਲੈਂਦਾ?
ਨਹੀਂ, ਨਹੀਂ, ਨਹੀਂ।
ਕਬੂਤਰ ਫੜਾ ਸਾਡਾ ਸਾਹਮਣੇ। ਤਾਂ ਬਾਈ ਮਾਰ ਲਓ।
ਮੈਂ ਆਪਦਾ ਕੰਮ
ਇੱਕ ਮਿੰਟ, ਕਾਪੀ ਨੰਬਰ।
ਇਹਨਾਂ ਦਾ ਨਹੀਂ ਮਰਦਾ ਨਾਲ।
ਹਾਂ, ਜੇ ਤੇਰਾ ਮਰੂ ਤਾਂ ਇਹਦਾ ਵੀ ਮਰੂਗਾ, ਗੱਲ ਸਹੀ ਹੈ।
ਲਓ ਬਾਈ, ਕਬੂਤਰਾਂ ਵਿੱਚ ਪੈ ਗਿਆ ਰੌਲਾ।
ਅਗਲਾ
ਬੰਦੇ ਟਾਵਰ ਤੋਂ ਲੈ ਕੇ ਲਿਆਏ ਆ ਚਾਰ ਕਬੂਤਰ, ਤੇ ਨਿਸ਼ਾਨੀ ਦੱਸੋ ਤੇ ਕਬੂਤਰ ਲੈ ਜਾਓ।
ਹਾਂ, ਬਿਨਾਂ ਗੱਲ ਤੋਂ ਵੀ ਜਦੋਂ ਆ ਜਾਂਦੇ ਵੀ ਆਹ ਕਬੂਤਰ ਸਾਡਾ, ਉਹ ਕੋਈ ਨਹੀਂ, ਫਿਰ ਤਾਂ ਤੁਸੀਂ ਖੁਸ਼ ਸੀਗੇ, ਫਿਰ ਤਾਂ ਖੁਸ਼ੀ ਸੀ ਤੁਸੀਂ ਸਾਰੇ।
ਨਿਸ਼ਾਨੀ ਦੱਸੋ ਤੇ ਕਬੂਤਰ ਲੈ ਜਾਓ।
ਨਹੀਂ, ਐ ਤਾਂ ਖੁਸ਼ ਭਰਾਵਾ ਮੇਰਾ
ਇਹ ਬੰਦੇ ਕਹਿਣ ਲੱਗੇ ਤੁਸੀਂ ਦੂਜੇ ਫੜ ਲਓ, ਅਸੀਂ ਦੂਜੇ ਫੜ ਲਏ।
ਇਹ ਆਮ ਗੱਲਾਂ ਹੁੰਦੀਆਂ ਪਿੰਡਾਂ 'ਚ ਬਈ।
ਕੋਈ ਘਬਰਾਉਣਾ ਕਦੋਂ ਬਈ, ਮਿਲ ਜੂ ਮਿਲ ਜੂ, ਤੇਰਾ ਤੈਨੂੰ ਹੀ ਮਿਲੂ।
ਦੋ ਵੱਡੇ ਛੇ ਸੀਗੇ।
ਕਿਉਂ
ਸਬੂਤ ਸਬੂਤ ਸਬੂਤ।
ਹਾਂ, ਸਹੀ ਗੱਲ ਹੈ।
ਇੱਕ ਮੁੰਡੇ ਦਾ ਸੁਣ ਰਹੇ ਸੀ ਜਾਂਦਾ ਇਹ। ਹਾਂ, ਸਹੀ ਗੱਲ ਹੈ। ਇਹ ਲੈ ਸੁਣ
ਜ਼ੋਰ ਲੱਗਿਆ
ਹਵਾ ਛੱਡ ਦਿਓ ਬਈ, ਹਵਾ।
ਵੰਡਤੀ ਬਈ, 8 ਜਣੇ ਚ ਵੰਡੀ ਹੈ, 8 ਜਣੇ ਚ। ਲਓ ਬਾਈ ਜੀ, 8 ਜਣਿਆਂ ਚ ਵੰਡਤੀ ਬਾਜੀ।
ਆ ਖੜੇ ਆ, ਵੇਖ ਜੀ ਕੀ ਬਣਦਾ।
ਉਹ ਨਹੀਂ ਬਣਦਾ, ਬਣ ਗਿਆ।
ਖੋਲਾਂਗੇ, ਕਿਹੜਾ ਲੈ ਕੇ ਜਾਂਦੇ?
ਹਾਂਜੀ ਬਾਈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿੰਡ ਭੀਟੀਵਾਲੇ ਵਿਖੇ ਕਬੂਤਰਾਂ ਦੀ ਬਾਜੀ ਚੱਲ ਰਹੀ ਸੀ ਤੇ ਹੁਣ ਸਮਾਪਤੀ ਹੋ ਗਈ ਹੈ ਤੇ 8 ਜਾਣਿਆਂ ਨੂੰ ਬਾਜੀ ਵੰਡਤੀ ਹੈ ਤੇ 2,74,000 ਪਹਿਲਾ ਇਨਾਮ ਸੀਗਾ, ਪਰ 8 ਜਾਣਿਆਂ ਦੇ ਵਿੱਚ ਸਾਂਝੀ ਬਾਜੀ ਵੰਡਤੀ ਹੈ ਤੇ ਸਾਰਿਆਂ ਨੂੰ 34-34 ਹਜ਼ਾਰ ਰੁਪਈਆ ਆ ਗਿਆ ਬਾਈ ਜੀ। ਬਾਜੀ ਬਹੁਤ ਵਧੀਆ ਹੋਈ ਹੈ ਬਾਈ, ਸਮਾਪਤੀ ਹੋ ਗਈ ਹੈ ਤੇ ਬਹੁਤ ਵਧੀਆ ਬਾਜੀ ਹੋਈ ਹੈ, ਆਰਾਮ ਨਾਲ, ਕੋਈ ਲੜਾਈ ਚੜਾਈ ਨਹੀਂ, ਵਧੀਆ ਸਮਾਪਤੀ ਹੋ ਗਈ ਹੈ। ਤੇ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ। ਧੰਨਵਾਦ ਜੀ। ਅਗਲੀ ਬਾਜੀ ਤੁਹਾਨੂੰ ਵਿਖਾਵਾਂਗੇ ਅਗਲੇ ਪਿੰਡ। ਓਕੇ ਜੀ।